ਤਰੇਰ ਕੁਠੇ ਕਾਇਦੀ ਆਈ ਦੀਆਂ ਸਾਰਾ ਹਾਂਜੀ ਤੇ ਕੋਈ ਇੱਕ ਨਹੀਂ ਆਈ ਤੂੰ ਆਇਆ ਮੈਂ ਅੱਜ ਤੇ ਚੱਕ ਬੱਚਾ ਬੱਚਾ ਬਹਿ ਵਰਦਾ ਨਹੀਂ ਮੈਂ ਤਾਂ ਉਧਰ ਹੀ ਗਿਆ ਤੇ ਤੈਨੂੰ ਨਹੀਂ ਬਚਦਾ ਤੇ ਉਹਦਾ ਤੈਨੂੰ ਉਧਰ ਹੀ ਹਾਂ ਤੇ ਉਹਦੇ ਉਹ ਆ ਨਹੀ ਨਹੀ ਬਈ ਤੈਨੂੰ ਨਾ ਕੀ ਨਾ ਸੀ ਤੇ ਲਿਖੀ 80 ਲੱਖ 1000000 80 ਆਈ ਮੈਂ ਦੇ ਦਿੱਤੀ ਇਹ ਕਿਵੇਂ ਸੁਪੀਨੀ ਆ ਕੋਈ ਨਾ ਕੋਈ ਨਾ ਸੀ ਨਾ ਸੀ ਉਹਦੇ ਬੜਿਆ ਸੀ ਲਾਉਣੀ ਲੈ ਤਾਂ ਆਈ ਉੱਢੀ ਗੀ ਨਾ ਕਿੱਥੇ ਉਹਨੂੰ ਦੇਖਿਆ ਉਹ ਆਹ ਵੀ ਨਾ ਸੇਵਾ ਦਾ ਹੈ ਲੰਬੀ ਨਾ ਤੇ ਹਾਂ ਨੂੰ ਹੁਣ ਪੁੱਛੇ ਜੀ ਜੀ ਆ ਗਿਆ ਮੇਰੀ ਅਲਾ ਬਿਦਾਰ ਪੋਲੀਬੋਲ ਅਲੀਰਾ ਨਹੀਂ ਅੱਗੇ ਆਪਣੇ ਪੰਨਾ ਲਾਲ ਪਤਾ ਲੱਗ ਗਿਆ ਕੀ ਨਾਮ ਆ ਜਣਾ ਮੇਰਾ ਨਾਮ ਪੰਨਾ ਲਾਲ ਪੰਨਾ ਲਾਲ ਕੰਮ ਕਰਦਾ ਐ ਕੜਮੁੱਲਾ ਪੈਂਦਾ ਇਹ ਪ੍ਰਾਣਾ ਬਿਜਾਰ ਬੱਲਾ ਵਾਲੀ ਗਲੀ ਪ੍ਰਾਣਾ ਬਿਜਾਰ ਬੱਲਾ ਵਾਲੀ ਪਹਿਲਾਂ ਜਾਨਾ ਉਹ ਮੁੰਡਾ ਘਰ ਆਹੋ ਭਾਜੀ ਕੀ ਨਾਮ ਹੈ ਆਪਣਾ ਪੰਨਾ ਲਾਲ ਮੇਰਾ ਨਾਮ ਜੀ ਕਿੱਥੇ ਰਹਿਣ ਵਾਲੇ ਹੋ ਪ੍ਰਾਣਾ ਬਿਜਾਰ ਬੱਲਾ ਵਾਲੀ ਗਲੀ ਚ ਕੀ ਘਟਨਾ ਵਾਪਰੀ ਹੈ ਜੀ ਘਟਿਆ ਵੀ ਇਹ ਮੈਂ ਲੰਮੇ ਪੇ ਦਾ ਸੀ ਘਰ ਮੈਂ ਘਰ ਮੌਜੂਦ ਹੈਗਾ ਸੀਗਾ ਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਤੇ ਉਹਦੇ ਨਾਲ ਧਮਾਕਾ ਹੋਇਆ ਵਾ ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਨੁਕਸਾਨ ਹੋਇਆ ਬੜਾ ਇਹ ਅਸਮਾਨੀ ਬਿਜਲੀ ਪਈ ਆ ਅਸਮਾਨੀ ਬਿਜਲੀ ਪਈ ਹੈ ਤੇ ਕੀ ਕੀ ਨੁਕਸਾਨ ਹੋਇਆ ਜੀ ਨੁਕਸਾਨ ਹੋਇਆ ਐਲਸੀਡੀ ਟੁੱਟ ਗਈ ਆ ਨਮੀਟਰ ਟੁੱਟ ਗਿਆ ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਬਾਰਿੰਗ ਆ ਜਿਹੜੀ ਸਭ ਜਿਹੜੀ ਆ ਸਭ ਉੱਡ ਗਈ ਆ ਉੜਗੀ ਸਭ ਹੋ ਗਈ ਹੈ ਵਿੱਚੋਂ ਹੀ ਨਿਕਲ ਆਈ ਬਾਹਰ ਨਸ਼ਟ ਹੋ ਗਈ ਹੈ ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਘਰ ਸੀ ਹਾਂ ਅਚਾਨਕ ਹੀ ਹੋ ਗਿਆ ਜੱਕਦਮ ਹੀ ਹੋ ਗਿਆ ਧਮਾਕਾ ਹੋਇਆ ਜਰਾ ਤੇ ਉਹਦੇ ਨਾਲ ਇਹ ਘਟਰਾ ਜਰੀ ਆ ਵਾਪੀ ਨਹੀਂ ਨੁਕਸਾਨ ਕੀ ਫੈਮਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ ਉਹਦਾ ਵੈਸੇ ਘਰ ਦਾ ਜਰਾ ਨੁਕਸਾਨ ਹੋਇਆ ਵਾ ਘਰ ਦਾ ਜਰਾ ਕੀ ਹੋਰ ਵੀ ਕਿਸੇ ਦਾ ਨੁਕਸਾਨ ਆਇਆ ਹਾਂ ਗਲੀ ਚ ਹੋਇਆ ਵਾ ਕੀ ਹੋਇਆ ਉਹਨਾਂ ਦੀ ਮੇਰੇ ਖਿਆਲ ਐਲ ਸੀ ਡੀ ਅਨਵਿਟਰ ਵਗੈਰਾ ਹੋਏ ਨੇ ਉਹਦਾ ਦੀ yeah